ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਆਲਮਗੀਰ ਸਾਹਿਬ, ਜੋ ਕਿ ਆਲਮਗੀਰ ਪਿੰਡ ਦੇ ਵਿੱਚ ਵਸਿਆ ਸਾਹਿਬ ਮੰਜੀ ਸਾਹਿਬ ਗੁਰਦੁਆਰਾ ਜੀ। ਇੱਥੋਂ ਦਾ ਇਤਿਹਾਸ ਤੁਹਾਨੂੰ ਅੱਜ ਦੱਸਾਂਗੇ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਚੋਂ ਹੁੰਦੇ ਹੋਏ ਦੇਗਸਰ ਸਾਹਿਬ ਗੁਰਦੁਆਰਾ ਤੇ ਪਿੰਡ ਆਲਮਗੀਰ ਸਾਹਿਬ ਪਹੁੰਚੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਆਲਮਗੀਰ ਗੁਰਦੁਆਰਾ ਸਾਹਿਬ ਦਿਖਾਵਾਂਗੇ ਜੀ। ਆਪਾਂ ਗੇਟ ਦੇ ਬਿਲਕੁਲ ਅੱਗੇ ਖੜੇ ਆ ਜੀ। ਗਿੱਲਾਂ ਵਾਲਾ ਇਹ ਹੈਗਾ ਜੀ, ਮਲੇਰਕੋਟਲਾ ਰੋਡ ਤੇ ਗੁਰਦੁਆਰਾ ਬਣਿਆ ਹੋਇਆ ਜੀ। ਗਿੱਲਾਂ ਵਾਲੇ ਪੁਲ ਦੇ ਉੱਪਰੋਂ ਨਹਿਰ ਦੇ ਕੋਲੋਂ ਇਹ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਆ ਜੀ ਗੁਰਦੁਆਰਾ। ਤੁਸੀਂ ਦੇਖ ਸਕਦੇ ਹੋ ਜੀ, ਪਿੱਛੇ ਗੇਟ ਬਣਿਆ ਜੀ। ਚਲੋ ਆਜੋ, ਆਪਾਂ ਤੁਹਾਨੂੰ ਲੈ ਚੱਲੀਏ ਜੀ ਗੁਰੂ ਘਰ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਆਪਾਂ ਤੁਹਾਨੂੰ ਗੁਰਦੁਆਰੇ ਦੇ ਅੰਦਰ ਲੈ ਕੇ ਚੱਲਦੇ ਹਾਂ ਜੀ। ਇਧਰੋਂ ਫਰੰਟ ਤੋਂ ਵੱਡਾ ਗੇਟ ਬਣ ਰਿਹਾ ਜੀ, ਗੁਰਦੁਆਰਾ ਸਾਹਿਬ ਜੀ ਦਾ ਗੇਟ ਬਣ ਰਿਹਾ ਵਾ, ਵੱਡਾ ਗੇਟ। ਮਿਸਤਰੀਆਂ ਦਾ ਕੰਮ ਚੱਲ ਰਿਹਾ ਜੀ। ਦੇਖੋ ਜੀ, ਕਿੱਡਾ ਵੱਡਾ ਮੂਹਰੇ ਗੇਟ ਬਣ ਰਿਹਾ ਜੀ। ਤੇ ਆਹ ਪੁਰਾਣਾ ਗੇਟ ਆ ਜੀ ਗੁਰਦੁਆਰਾ ਸਾਹਿਬ ਜੀ ਦਾ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰੇ ਦੇ ਅੰਦਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਿੰਡ ਆਲਮਗੀਰ, ਲੁਧਿਆਣਾ ਜੀ। ਜੋੜਾ ਘਰ ਆ ਜੀ, ਜੋੜਾ ਘਰ ਇੱਧਰਲੇ ਪਾਸੇ ਆਲਮਗੀਰ ਸਾਹਿਬ ਮੰਜੀ ਮੰਜੀ ਸਾਹਿਬ ਜੀ ਦਾ। ਲਓ ਜੀ, ਦੇਖੋ ਜੀ, ਵੀਰ ਕਿੰਨੀ ਵਧੀਆ ਸੇਵਾ ਨਿਭਾ ਰਹੇ ਆ ਗੁਰਦੁਆਰੇ ਦੇ ਅੰਦਰ ਜੀ। ਆਲਮਗੀਰ ਸਾਹਿਬ ਗੁਰਦੁਆਰੇ ਦੇ ਅੰਦਰ ਬਹੁਤ ਚੰਗੀ ਤਰ੍ਹਾਂ ਸੇਵਾ ਨਿਭਾ ਰਹੇ ਆ ਜੀ। ਲਓ ਜੀ, ਦੇਖੋ ਜੀ, ਆਪਾਂ ਗੁਰਦੁਆਰੇ ਦੇ ਅੰਦਰ ਪਹੁੰਚ ਚੁੱਕੇ ਆ ਜੀ। ਦੇਖੋ, ਗੁਰਦੁਆਰੇ ਦਾ ਤੁਹਾਨੂੰ ਮੈਂ ਸਾਰਾ ਸੀਨ ਦਿਖਾ ਰਿਹਾ ਜੀ ਅੰਦਰੋਂ, ਆਲਮਗੀਰ ਸਾਹਿਬ ਗੁਰਦੁਆਰੇ ਦਾ ਅੰਦਰੋਂ ਸਾਰਾ ਸੀਨ ਦਿਖਾ ਰਿਹਾ ਜੀ। ਬਹੁਤ ਵਧੀਆ ਮੌਸਮ ਹੋਇਆ ਪਿਆ ਜੀ ਆਲਮਗੀਰ ਸਾਹਿਬ ਗੁਰਦੁਆਰਾ ਦੇ ਵਿੱਚ, ਬਿਲਕੁਲ ਸਾਫ਼ ਹੋਇਆ ਪਿਆ ਜੀ। ਦਰਖਤ ਬੂਟੇ ਬਹੁਤ ਲੱਗਿਆ ਜੀ। ਅੱਗੇ ਆਪਾਂ ਵੀਡੀਓ 'ਚ ਦਿਖਾਵਾਂਗੇ ਜੀ ਤੁਹਾਨੂੰ, ਗੁਰਦੁਆਰਾ ਸਾਹਿਬ ਦੇ ਵਿੱਚ ਬੂਟੇ ਬਹੁਤ ਲਗਾਏ ਗਏ ਨੇ ਜੀ, ਬਹੁਤ ਪਿਆਰੇ ਪਿਆਰੇ ਬੂਟੇ ਲਗਾਏ ਗਏ ਨੇ ਜੀ। ਆਹ ਸੰਖੇਪ ਇਤਿਹਾਸ ਆ ਜੀ ਗੁਰੂ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਆਲਮਗੀਰ ਸਾਹਿਬ ਜੀ ਦਾ। ਦੇ ਇਹ ਧਿਆਨ ਨਾਲ ਤੁਸੀਂ ਪੜ੍ਹੋ ਜੀ, ਇਹ ਇਤਿਹਾਸ ਆ ਗੁਰਦੁਆਰਾ ਸਾਹਿਬ ਜੀ ਦਾ, ਜੋ ਮੈਂ ਤੁਹਾਨੂੰ ਬੋਰਡ ਦੇ ਉੱਪਰ ਬੜੇ ਪਿਆਰ ਨਾਲ ਦਿਖਾ ਰਿਹਾ ਜੀ। ਤੁਸੀਂ ਵੀਡੀਓ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਦੇਖੋ ਜੀ ਬੈਠ ਕੇ। ਆਲਮਗੀਰ ਸਾਹਿਬ ਗੁਰਦੁਆਰਾ ਜੀ ਦੇ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਜੀ।
ਮੇਰੀ ਮੇਰੀ ਬੇਨਤੀ ਹੈ ਜੀ ਸੰਗਤ ਜੀ ਨੂੰ, ਬੜੇ ਪਿਆਰ ਤੇ ਸਤਿਕਾਰ ਨਾਲ ਵੀਡੀਓ ਦੇਖੋ ਜੀ ਬੈਠ ਕੇ। ਲਓ ਜੀ, ਦੇਖੋ ਕਿੰਨੇ ਵਧੀਆ ਬੂਟੇ ਲੱਗੇ ਹੋਏ ਨੇ ਜੀ, ਫੁੱਲਾਂ ਦੇ ਬੂਟੇ ਲੱਗੇ ਹੋਏ ਆ ਗੁਰੂ ਘਰ ਦੇ ਅੰਦਰ, ਫੁੱਲਾਂ ਦੇ ਬੂਟੇ ਲੱਗੇ ਆਲਮਗੀਰ ਸਾਹਿਬ ਜੀ ਦੇ ਅੰਦਰ ਜੀ। ਇਸ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਆਪ ਭਾਗ ਲਾਏ ਸੀਗੇ ਜੀ। ਆਲਮਗੀਰ ਸਾਹਿਬ ਜੀ ਦੀ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਭਾਗ ਲਾਏ ਸੀ। ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਆਲਮਗੀਰ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਜੀ। ਉੱਚ ਦਾ ਪੀਰ ਬਣ ਕੇ ਆਲਮਗੀਰ ਸਾਹਿਬ ਜੀ ਦੀ ਧਰਤੀ ਤੇ ਆਏ ਸੀਗੇ ਜੀ। ਦੇਖੋ, ਮੈਂ ਜੋ ਤੁਹਾਨੂੰ ਦਿਖਾ ਰਿਹਾ ਜੀ, ਕਿੰਨਾ ਖੂਬਸੂਰਤ ਨਜ਼ਾਰਾ ਵਾ ਜੀ ਗੁਰਦੁਆਰੇ ਸਾਹਿਬ ਜੀ ਦੇ ਅੰਦਰ। ਦੇਖੋ ਜੀ, ਕਿੰਨਾ ਵਧੀਆ ਹੋਇਆ ਪਿਆ ਮਾਹੌਲ ਜੀ। ਇਹ ਸਾਹਮਣੇ ਇਧਰਲੇ ਪਾਸੇ ਮੈਂ ਤੁਹਾਨੂੰ ਸਾਰਾ ਸੀਨ ਦਿਖਾ ਰਿਹਾ ਜੀ ਗੁਰਦੁਆਰਾ ਸਾਹਿਬ ਜੀ ਦਾ। ਸਾਰਾ ਦੇਖਿਆ ਜੀ ਸੀਨ ਤੁਸੀਂ। ਲਓ ਜੀ, ਆਪਾਂ ਹੁਣ ਤੁਹਾਨੂੰ ਅੰਦਰੋਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਜੀ। ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਵੀਡੀਓ ਦੇਖੋ ਜੀ, ਵੀਡੀਓ ਨੂੰ ਅੱਗੇ ਨਾ ਕਰਿਓ ਜੀ। ਲਓ ਜੀ, ਇਧਰੋਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ ਜੀ, ਦੇਗ ਘਰ ਬਣਿਆ ਹੋਇਆ ਹੈ ਜੀ। ਇੱਥੋਂ ਆਪਾਂ ਦੇਗ ਘਰ ਦੇ ਵਿੱਚੋਂ ਦੇਗ ਲੈਂਦੇ ਆ ਜੀ ਤੇ ਅੱਗੇ ਆਪਾਂ ਮੱਥਾ ਟੇਕਦੇ ਆ ਬਾਬਾ ਜੀ ਨੂੰ। ਆਪਾਂ ਤੁਹਾਨੂੰ ਅੱਗੇ ਦੀਵਾਨ ਹਾਲ ਦੇ ਵੀ ਦਰਸ਼ਨ ਕਰਾਵਾਂਗੇ ਜੀ, ਜਿੱਥੇ ਦੀਵਾਨ ਲਗਾਏ ਜਾਂਦੇ ਆ ਜੀ ਆਲਮਗੀਰ ਸਾਹਿਬ ਦੇ ਵਿੱਚ। ਦੇਖੋ ਜੀ, ਸਾਰੇ ਸੇਵਾਦਾਰ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ ਜੀ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਜੀ ਦਾ ਕੰਮ ਚੱਲੀ ਜਾ ਰਿਹਾ ਵਾ ਜੀ। ਬਹੁਤ ਜ਼ਿਆਦਾ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਜੀ, ਆਲਮਗੀਰ ਸਾਹਿਬ ਗੁਰਦੁਆਰਾ। ਜਦੋਂ ਸਭਾ ਵੀ ਆਉਂਦੀ ਆ ਜੀ, ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ, ਬਹੁਤ ਜ਼ਿਆਦਾ ਸੰਗਤ ਜ਼ਿਆਦਾ ਗਿਣਤੀ ਦੇ ਵਿੱਚ ਆਉਂਦੀ ਆ ਜੀ ਵਾਹਿਗੁਰੂ ਜੀ ਦੇ ਦਰਸ਼ਨ ਕਰਨ ਲਈ। ਤੁਸੀਂ ਵੀ ਜ਼ਰੂਰ ਆਇਆ ਕਰੋ ਜੀ, ਆਲਮਗੀਰ ਸਾਹਿਬ ਮੱਥਾ ਟੇਕਣ ਜ਼ਰੂਰ ਆਓ ਜੀ। ਗੁਰਦੁਆਰਾ ਇਤਿਹਾਸਿਕ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਦੁਆਰਾ ਜੀ। ਬੜੇ ਪਿਆਰ ਤੇ ਸਤਿਕਾਰ ਨਾਲ ਤੁਸੀਂ ਵੀ ਇਸ ਜਗ੍ਹਾ ਤੇ ਆਓ ਜੀ। ਲੁਧਿਆਣਾ ਸ਼ਹਿਰ ਦੇ ਵਿੱਚ ਆਲਮਗੀਰ ਪਿੰਡ ਦੇ ਵਿੱਚ ਬਣਿਆ ਹੋਇਆ ਜੀ ਇਹ ਆਲਮਗੀਰ ਸਾਹਿਬ ਗੁਰਦੁਆਰਾ ਜੀ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ। ਲਓ ਜੀ, ਆਪਾਂ ਮੇਨ ਗੇਟ ਤੇ ਪਹੁੰਚ ਚੁੱਕੇ ਹਾਂ ਜੀ ਆਲਮਗੀਰ ਸਾਹਿਬ ਗੁਰਦੁਆਰਾ ਜੀ ਦੇ। ਲਓ ਜੀ, ਕਰੋ ਦਰਸ਼ਨ ਨਿਸ਼ਾਨ ਸਾਹਿਬ ਜੀ ਦੇ। ਨਿਸ਼ਾਨ ਸਾਹਿਬ ਜੀ ਦੇ ਉੱਪਰ ਦੇਖੋ ਜੀ, ਬਾਜ ਬਣਿਆ ਹੋਇਆ ਬਾਬਾ ਜੀ ਦਾ, ਕਲਗੀਧਰ ਪਾਤਸ਼ਾਹ ਜੀ ਦਾ ਬਾਜ ਬਣਿਆ ਹੋਇਆ ਜੀ ਤੇ ਖੰਡਾ ਬਣਿਆ ਹੋਇਆ ਵਾ ਨਿਸ਼ਾਨ ਸਾਹਿਬ ਦੇ ਉੱਪਰ। ਉਹ ਸਾਹਮਣੇ ਜੋ ਡਰਮ ਲੱਗਿਆ ਜੀ, ਕੜਾਹ ਪ੍ਰਸ਼ਾਦ ਦੀ ਪਰਚੀ ਉਸ ਵਿੱਚ ਪਾਇਆ ਕਰੋ ਜੀ ਜਦੋਂ ਵੀ ਤੁਸੀਂ ਆਉਂਦੇ ਹੋ। ਲਓ ਜੀ, ਦੇਖੋ ਜੀ, ਕਿੰਨੀ ਵਧੀਆ ਕਲਾਕਾਰਾਂ ਨੇ ਪੇਂਟਿੰਗ ਬਣਾਈ ਹੋਈ ਆ ਜੀ। ਮਾਰਬਲ ਦੇ ਉੱਤੇ ਕਟਿੰਗ ਕਰਕੇ ਜੀ ਬਾਜ ਬਣਾਇਆ ਹੋਇਆ ਤੇ ਖੰਡਾ ਬਣਾਇਆ ਹੋਇਆ ਜੀ।
ਜਿਨ੍ਹਾਂ ਨੇ ਇਹ ਕਲਾਕਾਰੀ ਕਰੀ ਆ ਜੀ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਲਓ ਜੀ, ਦੇਖੋ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਜੀ, ਕਿੰਨਾ ਹਾਈਟ ਦੇ ਉੱਪਰ ਨਿਸ਼ਾਨ ਸਾਹਿਬ ਜੀ ਨੇ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ। ਸੰਗਤਾਂ ਬੜੇ ਪਿਆਰ ਨਾਲ ਦਰਸ਼ਨ ਕਰ ਰਹੀਆਂ ਨੇ ਜੀ, ਮੱਥਾ ਟੇਕ ਰਹੀਆਂ, ਸੀਸ ਝੁਕਾ ਰਹੀਆਂ ਜੀ। ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਦੀਵਾਨ ਹਾਲ ਆ ਜੀ ਆਲਮਗੀਰ ਸਾਹਿਬ ਜੀ ਦਾ। ਜਦੋਂ ਦੀਵਾਨ ਲਗਾਏ ਜਾਂਦੇ ਆ ਜੀ, ਇਸ ਹਾਲ ਦੇ ਵਿੱਚ ਦੀਵਾਨ ਲੱਗਦੇ ਆ ਜੀ। ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ, ਇਹ ਦੀਵਾਨ ਹਾਲ ਆ ਜੀ। ਚਲੋ ਆਪਾਂ ਚੱਲਦੇ ਹਾਂ ਜੀ, ਹੁਣ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਸੰਗਤੋ ਆਪਾਂ ਦਰਸ਼ਨ ਕਰਵਾਉਂਦੇ ਹਾਂ ਜੀ। ਇਸ ਪਾਵਨ ਸਥਾਨ ਤੇ ਭਾਈ ਨਗਈਆ ਜੀ ਨੇ ਗੁਰੂ ਸਾਹਿਬ ਜੀ ਨੂੰ ਘੋੜਾ ਭੇਟ ਕੀਤਾ ਸੀਗਾ ਜੀ। ਆਪਾਂ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਦੇਖੋ ਜੀ, ਖੂਬਸੂਰਤ ਨਜ਼ਾਰਾ ਵਾਹਿਗੁਰੂ ਦੇ ਘਰ ਦਾ ਜੀ। ਦੇਖੋ ਜੀ, ਕਿੱਡਾ ਵੱਡਾ ਪੱਖਾ ਲਗਾਇਆ ਗਿਆ ਵਾ ਜੀ, ਪੂਰੇ ਹਾਲ ਦੇ ਵਿੱਚ ਹਵਾ ਆਉਂਦੀ ਆ ਇਸ ਪੱਖੇ ਦੀ ਜੀ। ਕੀਰਤਨ ਚੱਲ ਰਿਹਾ ਜੀ, ਸੰਗਤਾਂ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਕੀਰਤਨ ਸੁਣ ਰਹੀਆਂ ਨੇ ਜੀ। ਲਓ ਜੀ, ਆਪਾਂ ਵਾਹਿਗੁਰੂ ਅੱਗੇ ਸੀਸ ਝੁਕਾਈਏ ਜੀ। ਮੱਥਾ ਟੇਕ ਲਿਆ ਜੀ ਆਪਾਂ। ਲਓ ਜੀ, ਇਹ ਤੁਸੀਂ ਦਰਸ਼ਨ ਕਰੋ ਜੀ, ਵਾਹਿਗੁਰੂ ਜੀ ਦੇ ਦਰਸ਼ਨ ਕਰੋ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਦਰਸ਼ਨ ਕਰੋ ਜੀ। ਦੇਖੋ ਜੀ, ਕਿੰਨੀ ਖੂਬਸੂਰਤ ਲਾਈਟਿੰਗ ਹੋਈ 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 ਆ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਬਹੁਤ ਜ਼ਿਆਦਾ ਸਾਡਾ ਮਨ ਲੱਗਿਆ ਜੀ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਆ ਕੇ। ਬਹੁਤ ਜ਼ਿਆਦਾ ਵਧੀਆ ਗੁਰਦੁਆਰਾ ਬਣਿਆ ਹੋਇਆ ਜੀ ਆਲਮਗੀਰ ਸਾਹਿਬ ਜੀ, ਪਾਤਸ਼ਾਹੀ ਦਸਵੀਂ। ਦੇਖੋ ਜੀ, ਕਿੱਡਾ ਵੱਡਾ ਪੱਖਾ ਲੱਗਿਆ ਹੋਇਆ ਜੋ ਕਿ ਪੂਰੇ ਹਾਲ ਨੂੰ ਕਵਰ ਕਰ ਰਿਹਾ ਜੀ। ਇੱਕ ਪੱਖਾ ਪੂਰੇ ਹਾਲ ਨੂੰ ਕਵਰ ਕਰ ਰਿਹਾ ਜੀ। ਬਹੁਤ ਜ਼ਿਆਦਾ ਹਵਾ ਆ ਰਹੀ ਹੈ ਇਸ ਪੱਖੇ ਦੀ। ਬਹੁਤ ਵੱਡਾ ਪੱਖਾ ਲਗਾਇਆ ਗਿਆ ਜੀ ਇਸ ਹਾਲ ਦੇ ਵਿੱਚ। ਲਓ ਜੀ, ਦੇਖੋ ਲਾਈਟਾਂ ਵਾਲੇ ਝੂਮਰ ਨੇ, ਪੂਰੀ ਰੋਸ਼ਨੀ ਕਰੀ ਪਈ ਆ ਜੀ ਹਾਲ ਦੇ ਵਿੱਚ। ਸਾਢੇ ਛੇ ਵਜੇ ਦਾ ਟਾਈਮ ਹੋ ਗਿਆ ਜੀ। ਲਓ ਜੀ, ਕਰੋ ਦਰਸ਼ਨ ਬਾਬਾ ਜੀ ਦੇ। ਜੋ ਵੀ ਮੇਰੀ ਵੀਡੀਓ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਦੇਖ ਰਿਹਾ ਹੈ ਜੀ, ਬਾਬਾ ਜੀ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਤੇਰੇ ਸੇਵਕ ਕੋ ਪਾਉ ਕਿਛ ਨਾਹੀ, ਤੇਰੇ ਸੇਵਕ।
ਲਓ ਜੀ, ਬਾਬਾ ਜੀ ਬੜੇ ਪਿਆਰ ਨਾਲ ਕੀਰਤਨ ਕਰ ਰਹੇ ਜੀ। ਨੀ ਸੰਗਤ ਬੜੇ ਪਿਆਰ ਨਾਲ ਬੈਠ ਕੇ ਕੀਰਤਨ ਸੁਣ ਰਹੀ ਹੈ ਜੀ ਆਲਮਗੀਰ ਸਾਹਿਬ ਜੀ ਦੇ ਵਿੱਚ। ਪੂਰੀ ਸ਼ਰਧਾ ਦੇ ਨਾਲ ਬੈਠੀ ਆ ਸੰਗਤ ਜੀ, ਕੀਰਤਨ ਨੂੰ ਸੁਣ ਰਹੀ ਆ ਜੀ ਤੇ ਬਾਬਾ ਜੀ ਨੂੰ ਯਾਦ ਕਰ ਰਹੇ ਨੇ। ਅਸੀਂ ਵੀ ਦੋਸਤੋ ਮੱਥਾ ਟੇਕ ਲਿਆ ਜੀ ਤੇ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਭਰੀ ਆ ਜੀ। ਲਓ ਜੀ, ਪ੍ਰਸ਼ਾਦ ਲੈ ਲਈਏ ਤੇ ਆਪਾਂ ਹੁਣ ਚੱਲਦੇ ਹਾਂ ਜੀ ਅੱਗੇ। ਆਪਾਂ ਤੁਹਾਨੂੰ ਆਲਮਗੀਰ ਸਾਹਿਬ ਦਿਖਾਉਂਦੇ ਹਾਂ, ਸਰੋਵਰ ਵੀ ਦਿਖਾਉਂਦੇ ਹਾਂ ਜੀ ਤੇ ਉਸ ਜਗ੍ਹਾ ਦੇ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਹਾਂ ਜੀ, ਜਿੱਥੋਂ ਬਾਬਾ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੀਰ ਮਾਰ ਕੇ ਪਾਣੀ 'ਚ ਸੋਮਾ ਪ੍ਰਗਟ ਕੀਤਾ ਸੀਗਾ ਜੀ ਪਾਣੀ ਦਾ, ਉਹ ਵੀ ਆਪਾਂ ਤੁਹਾਨੂੰ ਚੀਜ਼ ਦਿਖਾਉਂਦੇ ਆ ਜੀ। ਬਾਬਾ ਜੀ ਦੇ ਕਰਾਉਂਦੇ ਆ ਦਰਸ਼ਨ ਉਸ ਜਗ੍ਹਾ ਜੀ ਦੇ। ਲਓ ਜੀ, ਆਪਾਂ ਪਹਿਲਾਂ ਭੋਰਾ ਸਾਹਿਬ 'ਚ ਚੱਲਦੇ ਆ ਜੀ ਮੱਥਾ ਟੇਕਣ। ਆਹ ਦੇਖੋ ਜੀ, ਗੁਰਦੁਆਰਾ ਦੇ ਬਿਲਕੁਲ ਬੈਕ ਸਾਈਡ ਤੇ ਨੀਚੇ ਭੋਰਾ ਸਾਹਿਬ ਆ ਜੀ, ਉਹਦੀਆਂ ਪੌੜੀਆਂ ਉਤਰਦੀਆਂ ਨੇ ਜੀ। ਨੀਲੇ ਕਲਰ ਦੀ ਲਾਈਟਿੰਗ ਹੋਈ ਆ, ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ ਜੀ। ਆਹ ਭੋਰਾ ਸਾਹਿਬ ਜੀ ਦੇ ਕਰੋ ਦਰਸ਼ਨ ਜੀ, ਤੁਸੀਂ ਵੀ ਬੜੇ ਪਿਆਰ ਨਾਲ ਦੇਖੋ ਵੀਡੀਓ ਨੂੰ ਮੇਰੀ ਨੂੰ ਜੀ। ਵੀਡੀਓ ਮੇਰੀ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਿਨ੍ਹਾਂ ਨੇ ਦੋਸਤਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਵੀ ਕਰ ਲਿਓ। ਮੈਂ ਇੱਦਾਂ ਹੀ ਤੁਹਾਨੂੰ ਧਾਰਮਿਕ ਜਗ੍ਹਾਵਾਂ ਜੇ ਗੁਰਦੁਆਰਿਆਂ ਜੀ ਦੇ ਦਰਸ਼ਨ ਕਰਾਉਂਦਾ ਰਵਾਂਗਾ ਜੀ। ਲਓ ਜੀ, ਕਰੋ ਦਰਸ਼ਨ ਮਹਾਰਾਜ ਸੱਚੀ ਸਰਕਾਰ ਦੇ, ਕਰੋ ਦਰਸ਼ਨ ਜੀ। ਲਓ ਜੀ, ਇਹ ਜੋ ਰਸਤਾ ਹੈ ਜੀ, ਇਹ ਭੋਰਾ ਸਾਹਿਬ ਜੀ ਤੋਂ ਬਾਹਰ ਜਾਣ ਦਾ ਰਸਤਾ ਹੈ। ਲਓ ਜੀ, ਇਹ ਬਾਹਰ ਜਾਣ ਦਾ ਰਸਤਾ ਹੈ। ਆਪਾਂ ਇੱਥੋਂ ਦੀ ਬਾਹਰ ਚੱਲਦੇ ਹਾਂ ਜੀ, ਸਰੋਵਰ ਵਾਲੇ ਪਾਸੇ ਚੱਲਦੇ ਹਾਂ ਜੀ। ਤੁਹਾਨੂੰ ਸਰੋਵਰ ਵਾਲੇ ਪਾਸਿਓਂ ਵੀ ਦਰਸ਼ਨ ਕਰਾਉਂਦੇ ਹਾਂ ਜੀ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੀਰ ਮਾਰ ਕੇ ਪਾਣੀ ਦਾ ਸੋਮਾ ਪ੍ਰਗਟ
ਜਗ੍ਹਾ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ।
ਆਪਾਂ ਦਰਸ਼ਨ ਜੀ। ਇਹ ਭੋਰਾ ਸਾਹਿਬ ਆ ਜੀ। ਲਓ ਜੀ, ਦੇਖੋ ਕਿੰਨੇ ਵਧੀਆ ਦਰਖਤ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਜੀ। ਜਿੱਧਰਲੇ ਪਾਸੇ ਇਹ ਰਸਤਾ ਜਾਂਦਾ ਜੀ, ਬੈਕ ਗੁਰਦੁਆਰਾ ਸਾਹਿਬ ਜੀ ਦੇ ਬੈਕ ਸਾਈਡ ਤੋਂ ਸਰੋਵਰ ਵਾਲੇ ਪਾਸੇ ਜਾਂਦਾ ਜੀ। ਇੱਧਰਲੇ ਪਾਸੇ ਸਰੋਵਰ ਆ ਜੀ, ਤੇ ਉਸ ਸਾਹਮਣੇ ਜਿਹੜੀ ਜਗ੍ਹਾ ਮੈਂ ਤੁਹਾਨੂੰ ਦਿਖਾ ਰਿਹਾ ਜੀ, ਉੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੀਰ ਮਾਰ ਕੇ ਪਾਣੀ ਦਾ ਸੋਮਾ ਪ੍ਰਗਟ ਕਰਿਆ ਸੀਗਾ ਜੀ। ਲਓ ਜੀ ਸੰਗਤੋ, ਕਰੋ ਦਰਸ਼ਨ ਤੁਸੀਂ ਉਸ ਜਗ੍ਹਾ ਦੇ। ਆਪਾਂ ਚੱਲਦੇ ਹਾਂ ਜੀ ਪਾਸ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਜੀ। ਇਸ ਜਗ੍ਹਾ ਦੇ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਰਾ ਪਰਿਵਾਰ ਸ਼ਹੀਦ ਕਰਵਾ ਕੇ ਮਾਛੀਵਾੜੇ ਤੋਂ ਉੱਚ ਦੇ ਪੀਰ ਦੇ ਰੂਪ ਵਿੱਚ ਪਲੰਘ ਤੇ ਸਵਾਰ ਹੋ ਕੇ ਇੱਥੇ ਪਹੁੰਚੇ ਜੀ। ਇਸ ਪਿੰਡ ਦੇ ਘੋੜਿਆਂ ਦੇ ਵਪਾਰੀ ਭਾਈ ਨਗਾਈਆ ਸਿੰਘ ਨੇ ਗੁਰੂ ਜੀ ਨੂੰ ਘੋੜਾ ਭੇਟ ਕੀਤਾ। ਨਬੀ ਖਾਂ ਤੇ ਗਨੀ ਖਾਂ ਨੂੰ ਪਲੰਘ ਦੇ ਕੇ ਵਾਪਸ ਭੇਜ ਦਿੱਤਾ ਜੀ। ਆਪ ਨੇ ਗੋਹੇ ਚੁਗਦੀ ਮਾਈ ਨੂੰ ਪੁੱਛਿਆ, ਮਾਈ ਜੀ, ਇੱਥੇ ਕਿਤੇ ਇਸ਼ਨਾਨ ਕਰਨ ਨੂੰ ਜਗ੍ਹਾ ਹੈ ਜੀ? ਤਾਂ ਮਾਈ ਨੇ ਕਿਹਾ, ਪੀਰ ਜੀ, ਇਹ ਥੇਹ ਦੀ ਧਰਤੀ ਹੈ, ਇੱਥੇ ਜਲ ਨਹੀਂ ਹੈ, ਦੂਰ ਇੱਕ ਖੂਹ ਹੈ, ਪਰ ਉੱਥੇ ਇੱਕ ਬਹੁਤ ਵੱਡੀ ਸਰਾਲ ਰਹਿੰਦੀ ਹੈ, ਉੱਥੇ ਕੋਈ ਨਹੀਂ ਜਾ ਸਕਦਾ। ਗੁਰੂ ਜੀ ਨੇ ਇੱਕ ਤੀਰ ਮਾਰ ਕੇ ਸਰਾਲ ਦੀ ਮੁਕਤੀ ਕੀਤੀ ਤੇ ਉਹ ਖੂਹ ਵਿੱਚ ਡਿੱਗ ਪਈ। ਸਿੱਖ ਪਾਣੀ ਲੈਣ ਗਏ ਤਾਂ ਪਾਣੀ ਖਰਾਬ ਸੀ, ਇਸ ਕਰਕੇ ਜਿੱਥੇ ਗੁਰੂ ਜੀ ਆਪ ਬੈਠੇ ਸਨ, ਨੇੜੇ ਜਿਹੇ ਇੱਕ ਹੋਰ ਤੀਰ ਮਾਰਿਆ ਤਾਂ ਧਰਤੀ ਦੀ ਹਿੱਕ ਵਿੱਚ ਪਵਿੱਤਰ ਜਲ ਦਾ ਸੋਮਾ ਫੁੱਟ ਪਿਆ ਤੇ ਸਿੱਖਾਂ ਨੇ ਇਸ਼ਨਾਨ ਪਾਨ ਕੀਤਾ। ਇਹ ਕੌਤਕ ਦੇਖ ਕੇ ਮਾਈ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਈ ਤੇ ਕਹਿਣ ਲੱਗੀ, ਪੀਰ ਜੀ, ਤੁਸੀਂ ਤਾਂ ਕਮਾਲ ਹੈ, ਕਮਾਲ ਦੇ ਪੀਰ ਹੋ।
ਮੇਰੀ ਇੱਕ ਅਰਜ਼, ਮੈਨੂੰ ਕੋਹੜ ਹੈ, ਮੈਂ ਅਨੇਕਾਂ ਪਾਸੋਂ ਇਲਾਜ ਕਰਵਾਇਆ ਪਰ ਠੀਕ ਨਹੀਂ ਹੋਇਆ, ਕਿਰਪਾ ਕਰਕੇ ਇਹ ਰੋਗ ਦੂਰ ਕਰੋ। ਗੁਰੂ ਜੀ ਨੇ ਕਿਹਾ, ਮਾਤਾ ਜੀ, ਇਸ ਸੋਮੇ ਵਿੱਚ ਜੋ ਵੀ ਸ਼ਰਧਾ ਨਾਲ ਇਸ਼ਨਾਨ ਕਰੇਗਾ, ਉਸ ਦੇ ਦੁੱਖ ਦਲਿੱਦਰ ਵਾਹਿਗੁਰੂ ਆਪ ਦੂਰ ਕਰੇਗਾ। ਮਾਤਾ ਨੇ ਹੁਕਮ ਮੰਨ ਕੇ ਇਸ਼ਨਾਨ ਕੀਤਾ, ਅੰਤ ਰੋਗ ਮੁਕਤ ਹੋ ਗਈ। ਪਿੰਡ ਜਾ ਕੇ ਸਾਰੇ ਜਣਿਆਂ ਨੂੰ ਇਹ ਕਹਾਣੀ ਸੁਣਾਈ। ਗੁਰੂ ਜੀ ਇਲਾਕੇ ਦੀਆਂ ਸੰਗਤਾਂ ਦੇ ਪ੍ਰੇਮ ਵਸ ਇਸ ਸਥਾਨ ਤੇ ਤਿੰਨ ਦਿਨ ਰਹੇ। ਉਸ ਸਥਾਨ ਤੇ ਛੇ ਮੰਜ਼ਲਾ ਗੁਰਦੁਆਰਾ ਸਾਹਿਬ ਸੁਭਾਈਮਾਨ ਹੈ। ਗੁਰੂ ਜੀ
ਇਸ ਤੋਂ ਬਾਅਦ ਗੁਰੂ ਜੀ ਨੇ ਅੱਗੇ ਵੱਲ ਨੂੰ ਆਪਣੇ ਚਾਲੇ ਪਾਏ ਜੀ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਜੀ ਗੁਰਦੁਆਰਾ ਫਲਾਹੀ ਸਾਹਿਬ, ਜੋ ਫਲਾਹੀ ਦੇ ਦਰਖਤ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ ਜੀ। ਉਸ ਗੁਰਦੁਆਰਾ ਸਾਹਿਬ ਜੀ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ ਜੀ। ਲੋ ਜੀ, ਆਪਾਂ ਹੁਣ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਇੱਥੇ ਗੁਰੂ ਜੀ ਨੇ ਤੀਰ ਮਾਰ ਕੇ ਪਵਿੱਤਰ ਜਲ ਦਾ ਸੋਮਾ ਪ੍ਰਗਟ ਕੀਤਾ ਜੀ। ਸੰਗਤੋ, ਕਰੋ ਦਰਸ਼ਨ ਇਸ ਜਗ੍ਹਾ ਜੀ ਦੇ। ਦੇਖੋ ਜੀ, ਇਹ ਸਰੋਵਰ ਦੇ ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਜੀ ਆਲਮਗੀਰ ਸਾਹਿਬ ਜੀ ਦੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਇੱਕ ਸੋਮਾ ਪ੍ਰਗਟ ਕਰਿਆ ਸੀਗਾ ਜੀ। ਜਿਹੜਾ ਵੀ ਬੰਦਾ ਇਸ ਸਰੋਵਰ ਦੇ ਵਿੱਚ ਸੱਚੇ ਦਿਲੋਂ ਅਰਦਾਸ ਕਰਦਾ ਹੈ ਜੀ ਤੇ ਇਸ਼ਨਾਨ ਕਰਦਾ ਹੈ, ਉਸਦੇ ਸਾਰੇ ਦੁੱਖ ਦਲਿੱਦਰ ਰੋਗ ਦੂਰ ਹੋ ਜਾਂਦੇ ਹਨ ਜੀ। ਬੜੇ ਪਿਆਰ ਤੇ ਸਤਿਕਾਰ ਨਾਲ ਮੇਰੀ ਵੀਡੀਓ ਦੇਖ ਰਹੇ ਹੋ ਜੀ, ਤੇ ਤੁਹਾਨੂੰ ਮੈਂ ਇੱਦਾਂ ਦੀਆਂ ਵੀਡੀਓ ਜ਼ਰੂਰ ਦਿਖਾਉਂਦਾ ਰਵਾਂਗਾ ਜੀ। ਤੁਸੀਂ ਮੇਰੇ ਚੈਨਲ ਨਾਲ ਜੁੜੇ ਰਹੋ ਜੀ। ਦੇਖੋ ਦੇਖੋ ਜੀ, ਸਰੋਵਰ ਦੇ ਵਿੱਚ ਕਿੰਨੀਆਂ ਸੋਹਣੀਆਂ ਮੱਛੀਆਂ ਫਿਰ ਰਹੀਆਂ ਨੇ ਜੀ। ਦੇਖੋ ਜੀ, ਸੋਨੇ ਰੰਗੀ ਮੱਛੀ, ਪੀਲੀ ਮੱਛੀ, ਭੂਰੀ ਮੱਛੀ, ਚਿੱਟੀ ਮੱਛੀ, ਸਾਰੀਆਂ ਮੱਛੀਆਂ ਫਿਰ ਰਹੀਆਂ ਨੇ ਜੀ ਸਰੋਵਰ ਦੇ ਵਿੱਚ। ਲਓ ਜੀ, ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜੀ ਲੰਗਰ ਹਾਲ ਦੇ ਵਿੱਚ। ਇਹ ਰਸਤਾ ਜੋ ਜਾ ਰਿਹਾ ਜੀ, ਇਹ ਲੰਗਰ ਹਾਲ ਨੂੰ ਜਾ ਰਿਹਾ ਜੀ। ਖੱਬੇ ਪਾਸੇ ਥੋੜਾ ਜਿਹਾ ਲੰਗਰ ਹਾਲ, ਇਧਰਲੇ ਪਾਸੇ ਥੋੜਾ ਜਿਹਾ ਕੰਮ ਚੱਲ ਰਿਹਾ ਜੀ ਮਿਸਤਰੀਆਂ ਦਾ। ਤੇ ਇੱਥੋਂ ਆਪਾਂ ਸਿੱਧਾ ਸੱਜੇ ਹੱਥ ਮੁੜਾਂਗੇ ਜੀ। ਸੱਜੇ ਹੱਥ ਲੰਗਰ ਹਾਲ ਆ ਜੀ। ਲੰਗਰ ਹਾਲ ਬਹੁਤ ਵੱਡਾ ਆਲਮਗੀਰ ਸਾਹਿਬ ਜੀ ਦਾ। ਤੁਹਾਨੂੰ ਆਪਾਂ ਲੰਗਰ ਹਾਲ ਦੇ ਵੀ ਦਰਸ਼ਨ ਕਰਵਾਉਂਦੇ ਆ ਜੀ ਤੇ ਪ੍ਰਸ਼ਾਦਾ ਛਕਦੇ ਆ ਜੀ। ਪ੍ਰਸ਼ਾਦਾ ਆਪਾਂ ਨੂੰ ਦਾਲ ਪਾਤੀ ਬਾਬਾ ਜੀ ਨੇ, ਨਾਲ ਆਪਾਂ ਚਾਵਲ ਵੀ ਪਵਾ ਲਏ ਜੀ ਥੋੜੇ ਜਿਹੇ, ਤੇ ਪਾਣੀ ਪਵਾ ਲਈਏ ਠੰਡਾ ਜੀ, ਪੀ ਲਈਏ।
ਲਓ ਜੀ।
ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ ਜੀ ਵਾਹਿਗੁਰੂ ਦਾ ਨਾਮ ਲੈ ਕੇ। ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਲੰਗਰ ਹਾਲ ਤੋਂ ਬਾਹਰ ਆ ਗਏ ਹਾਂ ਜੀ। ਇਹ ਦੀਵਾਨ ਹਾਲ ਦੇ ਬਿਲਕੁਲ ਨਾਲ ਨਾਲ ਰਸਤਾ ਜਾਂਦਾ ਜੀ ਆਲਮਗੀਰ ਸਾਹਿਬ। ਸਾਹਮਣੇ ਦੇਖੋ ਜੀ, ਮੇਨ ਗੁਰਦੁਆਰਾ ਆਲਮਗੀਰ ਸਾਹਿਬ ਜੀ, ਮੇਨ ਦਰਵਾਜ਼ਾ ਆਲਮਗੀਰ ਸਾਹਿਬ ਜੀ ਦਾ, ਮੇਨ ਐਂਟਰੀ ਗੇਟ ਜੋ ਆ ਜੀ। ਲਓ ਜੀ, ਨਿੱਕੇ ਨਿੱਕੇ ਬੱਚੇ ਮੱਥਾ ਟੇਕ ਕੇ ਆਏ ਨੇ ਜੀ, ਪ੍ਰਸ਼ਾਦਾ ਛਕ ਕੇ ਆਏ ਆ।
ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਤੁਹਾਨੂੰ ਇੱਕ ਵਾਰੀ ਫੇਰ ਆਪਾਂ ਗੁਰਦੁਆਰਾ ਸਾਹਿਬ ਦਿਖਾ ਦਿੰਨੇ ਆ ਜੀ ਸੀਨ ਗੁਰਦੁਆਰਾ ਸਾਹਿਬ ਜੀ ਦਾ। ਬਹੁਤ ਹੀ ਖੂਬਸੂਰਤ ਨਜ਼ਾਰਾ ਜੀ ਆਲਮਗੀਰ ਸਾਹਿਬ ਜੀ ਦਾ। ਮਨ ਸਾਡਾ ਬਹੁਤ ਖੁਸ਼ ਹੋਇਆ ਜੀ ਆਲਮਗੀਰ ਸਾਹਿਬ ਆ ਕੇ। ਜਿਨ੍ਹਾਂ ਮੈਨੇ ਵੀ ਮੇਰੀ ਵੀਡੀਓ ਦੇਖੀ ਆ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਮੇਰੀ ਵੀਡੀਓ ਦੇਖੀ ਆ ਆਲਮਗੀਰ ਸਾਹਿਬ ਜੀ ਦੀ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ, ਉਹਨਾਂ ਦੇ ਕੋਈ ਕੰਮ ਨਾ ਰੁਕੇ ਜੀ। ਇੱਧਰਲੇ ਪਾਸੇ ਕਾਰ ਸੇਵਾ ਵਾਲੇ ਬਾਬਾ ਜੀ ਵੀ ਬੈਠੇ ਨੇ ਜੀ। ਜਿਸ ਲਓ ਜੀ, ਬਾਹਰਲੇ ਪਾਸੇ ਮੇਨ ਰੋਡ ਤੇ ਬਹੁਤ ਜ਼ਿਆਦਾ ਦੁਕਾਨਾਂ ਲੱਗਦੀਆਂ ਨੇ ਜੀ। ਦੇਖੋ ਜੀ, ਪਟਕਿਆਂ ਦੀਆਂ, ਖਿਡੌਣਿਆਂ ਦੀਆਂ, ਬੱਚਿਆਂ ਦੀਆਂ ਸਾਰੀਆਂ ਦੁਕਾਨਾਂ ਲੱਗਦੀਆਂ ਨੇ ਜੀ। ਪੂਰੇ ਰੋਡ ਦੇ ਉੱਪਰ ਇਹ ਦੁਕਾਨਾਂ ਲੱਗਦੀਆਂ ਜੀ। ਐਤਵਾਰ ਵਾਲੇ ਦਿਨ ਇਸ ਰੋਡ ਦੇ ਉੱਪਰ ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਜ਼ਿਆਦਾ ਰਸ਼ ਹੁੰਦਾ ਜੀ। ਬਹੁਤ ਜ਼ਿਆਦਾ ਸ਼ਰਧਾਲੂ ਮੱਥਾ ਟੇਕਣ ਵਾਲੇ ਆਉਂਦੇ ਆ ਜੀ। ਐਤ ਆਲਮਗੀਰ ਸਾਹਿਬ ਦੇ ਵਿੱਚ ਐਤ ਐਤਵਾਰ ਵਾਲੇ ਦਿਨ ਬਹੁਤ ਜ਼ਿਆਦਾ ਰਸ਼ ਹੁੰਦਾ ਜੀ। ਜਦੋਂ ਵੀ ਤੁਸੀਂ ਇਸ ਏਰੀਏ ਚੋਂ ਲੰਘਦੇ ਹੋ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਜ਼ਰੂਰ ਟੇਕਿਓ ਜੀ। ਇਤਿਹਾਸਿਕ ਗੁਰਦੁਆਰਾ ਜੀ ਆਲਮਗੀਰ ਸਾਹਿਬ, ਪਾਤਸ਼ਾਹੀ ਦਸਵੀਂ। ਦੇਖੋ ਜੀ, ਬੱਚਿਆਂ ਦੇ ਖਿਡੌਣੇ ਵੀ ਲੱਗੇ ਹੋਏ ਆ ਜੀ, ਟਰੱਕ, ਟਰੈਕਟਰ, ਬੱਚਿਆਂ ਦੇ ਬਹੁਤ ਜ਼ਿਆਦਾ ਖਿਡੌਣੇ ਵੀ ਮਿਲਦੇ ਆ ਜੀ ਇੱਥੋਂ। ਲਓ ਜੀ, ਸਾਰਾ ਸਮਾਨ ਮਿਲਦਾ ਜੀ। ਬਹੁਤ ਜ਼ਿਆਦਾ ਪੱਕੀਆਂ ਦੁਕਾਨਾਂ ਬਣਾਈਆਂ ਹੋਈਆਂ ਨੇ ਜੀ ਇੱਥੇ। ਬਹੁਤ ਜ਼ਿਆਦਾ ਰੌਣਕ ਆ ਜੀ ਗੁਰਦੁਆਰੇ ਗੁਰਦੁਆਰਾ ਸਾਹਿਬ ਜੀ ਦੇ ਬਾਹਰ। ਹਰੇਕ ਸਮਾਨ ਮਿਲਦਾ ਜੀ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਹਰੇਕ ਸਮਾਨ ਇੱਥੋਂ ਮਿਲੂਗਾ ਜੀ। ਦੇਖੋ ਜੀ, ਰੁਮਾਲਾ ਸਾਹਿਬ ਵੀ ਰੱਖੇ ਹੋਏ ਨੇ ਤੇ ਦੇਖੋ ਲੱਕੜ ਦਾ ਸਮਾਨ, ਕੜਛੀਆਂ, ਘੋਟਣੀਆਂ, ਲੱਕੜ ਦੀਆਂ ਸਾਰਾ ਸਮਾਨ ਮਿਲਦਾ ਜੀ। ਆਹ ਦੇਖੋ ਜੀ, ਝੂਲੇ ਵੀ ਲੱਗਦੇ ਆ ਐਤਵਾਰ ਵਾਲੇ ਦਿਨ ਉਰੇ, ਬੱਚਿਆਂ ਦੇ ਲਈ ਝੂਲੇ ਵੀ ਹੈਗੇ ਆ ਜੀ। ਮੇਲਾ ਲੱਗਦਾ ਜੀ, ਪੂਰਾ ਵੱਡਾ ਮੇਲਾ ਲੱਗਦਾ ਆਲਮਗੀਰ ਸਾਹਿਬ ਦੇ ਵਿੱਚ। ਤੇ ਪਿਛਲੇ ਪਾਸੇ ਜੋ ਮੇਲ ਇਹ ਝੂਲੇ ਲੱਗਦੇ ਆ ਜੀ, ਉਹਦੇ ਬੈਕ ਸਾਈਡ ਤੇ ਬਿਲਕੁਲ ਪਾਰਕਿੰਗ ਹੁੰਦੀ ਆ ਜੀ। ਬਾਕੀ ਦਿਨਾਂ ਦੇ ਵਿੱਚ ਪਾਰਕਿੰਗ ਫਰੰਟ ਦੇ ਉੱਪਰ ਮੂਹਰਲੇ ਪਾਸੇ ਹੀ ਪਾਰਕਿੰਗ ਹੋ ਜਾਂਦੀ ਆ ਜੀ, ਤੇ ਐਤਵਾਰ ਵਾਲੇ ਦਿਨ ਪਾਰਕਿੰਗ ਪਿਛਲੇ ਪਾਸੇ ਹੁੰਦੀ ਆ ਜੀ। ਲਓ ਜੀ, ਹੁਣ ਆਪਾਂ ਚੱਲਦੇ ਆ ਜੀ।